ਹਾਂਜੀ ਦੋਸਤੋ, ਜਿੱਥੇ ਰੁੱਖ ਲਗਾਉਣ ਨਾਲ ਪੂਰੀ ਹੁੰਦੀ ਹੈ ਮਨੋਕਾਮਨਾ, ਆਓ ਜਾਣਦੇ ਹਾਂ ਗੁਰੂ ਬਾਗ ਦੀ ਕਹਾਣੀ। ਦੋਸਤੋ, ਸਿੱਖ ਧਰਮ ਦੇ ਪ੍ਰਚਾਰ ਲਈ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਭਾਰਤ ਦੇ ਕਈ ਸੂਬਿਆਂ ਵਿੱਚ ਗਏ। ਉਹਨਾਂ ਵਿੱਚ ਇੱਕ ਸਥਾਨ ਸੀ ਬਿਹਾਰ ਪਟਨਾ ਦਾ। ਕਿਸੇ ਸਮੇਂ ਪਾਟਲੀਪੁੱਤਰ ਦੇ ਨਾਮ ਨਾਲ ਮਸ਼ਹੂਰ ਹੋ ਰਹੇ ਇਸ ਸਥਾਨ ਨੂੰ ਹੁਣ ਸੰਗਤਾਂ ਪਟਨਾ ਸਾਹਿਬ ਕਹਿੰਦੀਆਂ ਹਨ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਦੇ ਹੋਣ ਦੇ ਮਾਣ ਪ੍ਰਾਪਤ ਕਰਨ ਵਾਲੀ ਇਸ ਧਰਤੀ ਨੂੰ ਨੌਵੇਂ ਸਤਿਗੁਰੂ ਤੇਗ ਬਹਾਦਰ ਜੀ ਨੇ ਕਈ ਬਖਸ਼ਿਸ਼ਾਂ ਕੀਤੀਆਂ ਸਨ। ਪਟਨਾ ਸਾਹਿਬ ਦੇ ਆਸ-ਪਾਸ ਰਹਿਣ ਵਾਲੇ ਲੋਕ ਦੱਸਦੇ ਹਨ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਤੋਂ ਵਾਪਸ ਆਉਂਦੇ ਸਮੇਂ ਇੱਕ ਬਾਗ ਵਿੱਚ ਠਹਿਰੇ ਸਨ। ਉਹ ਬਾਗ ਉਜਾੜ ਸੀ, ਪਰ ਸਤਿਗੁਰ ਦੇ ਚਰਨ ਪੈਣ ਕਾਰਨ ਹਰਾ ਭਰਾ ਹੋ ਗਿਆ। ਇਹ ਬਾਗ ਦੋ ਨਵਾਬਾਂ ਕਲੀਮ ਬਖਸ਼ ਅਤੇ ਰਹੀਮ ਬਖਸ਼ ਦਾ ਹੁੰਦਾ ਸੀ। ਗੁਰੂ ਤੇਗ ਬਹਾਦਰ ਦੇ ਆਗਮਨ ਕਾਰਨ ਬਾਗ ਹਰਾ ਭਰਿਆ ਹੋ ਗਿਆ। ਜਿਵੇਂ ਹੀ ਉਹਨਾਂ ਨੂੰ ਇਸ ਦੀ ਸੂਚਨਾ ਮਿਲਦੀ ਹੈ ਤਾਂ ਦੋਵੇਂ ਨਵਾਬ ਕਾਹਲੀ ਨਾਲ ਬਾਗ ਵਿੱਚ ਪਹੁੰਚ ਗਏ। ਦੋਵੇਂ ਗੁਰੂ ਤੇਗ ਬਹਾਦਰ ਜੀ ਨੂੰ ਸਤਿਕਾਰ ਨਾਲ ਮਿਲੇ। ਗੁਰੂ ਜੀ ਨੇ ਉਹਨਾਂ ਨੂੰ ਤਿੰਨ ਵਾਰ ਪੁੱਛਿਆ ਕਿ ਭਾਈ, ਇਹ ਬਾਗ ਕਿਸ ਦਾ ਹੈ? ਜਿਸ ਤੇ ਉਹਨਾਂ ਨੇ ਤਿੰਨੇ ਵਾਰੀ ਜਵਾਬ ਦਿੱਤਾ, ਜੀ ਇਹ ਗੁਰੂ ਦਾ ਹੈ। ਇਹ ਮਾਮਲੇ ਤੇ ਸਿੱਖਾਂ ਦੇ ਨੌਵੇਂ ਗੁਰੂ ਨੇ ਉਹਨਾਂ ਨੂੰ ਬਾਗ ਦੇ ਦੁਆਲੇ ਚਾਰ ਦੀਵਾਰੀ ਪ੍ਰਦਾਨ ਕਰਨ ਲਈ ਕਿਹਾ, ਜਿਸ ਨੂੰ ਨਵਾਬ ਨੇ ਖੁਸ਼ੀ ਨਾਲ ਸਵੀਕਾਰ ਕਰ ਲਿਆ। ਕਈ ਪ੍ਰਚਲਿਤ ਕਥਾਵਾਂ ਦੇ ਅਨੁਸਾਰ ਕਲੀਮ ਬਖਸ਼ ਅਤੇ ਰਹੀਮ ਬਖਸ਼ ਨੇ ਕਹਿਣ ਤੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਕੰਗਣ ਖੋਲ੍ਹ ਕੇ ਇਸ ਖੂਹ ਵਿੱਚ ਪਾ ਦਿੱਤਾ ਸੀ, ਜਿਸ ਕਾਰਨ ਇਸ ਦੇ ਪਾਣੀ ਨੂੰ ਚਮਤਕਾਰੀ ਸ਼ਕਤੀਆਂ ਪ੍ਰਾਪਤ ਹੋਈਆਂ। ਮੰਨਿਆ ਜਾਂਦਾ ਹੈ ਕਿ ਇਸ ਖੂਹ ਦੇ ਪਾਣੀ ਵਿੱਚ ਇਸ਼ਨਾਨ ਕਰਨ ਨਾਲ ਕਲੀਮ ਬਖਸ਼ ਅਤੇ ਰਹੀਮ ਬਖਸ਼ ਦੀਆਂ ਬੇਗਮਾਂ ਦੀ ਬਿਮਾਰੀ ਵੀ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਗੁਰੂ ਤੇਗ ਬਹਾਦਰ ਜੀ ਦਾ ਕੰਗਣ ਅੱਜ ਵੀ ਗੁਰੂ ਦੇ ਬਾਗ ਵਿੱਚ ਸ਼ੀਸ਼ੇ ਵਿੱਚ ਰੱਖਿਆ ਹੋਇਆ ਹੈ, ਜਿਸ ਦੇ ਦੂਰੋਂ ਦੂਰੋਂ ਆਉਣ ਵਾਲੇ ਸ਼ਰਧਾਲੂ ਦਰਸ਼ਨ ਕਰਦੇ ਹਨ। ਇਸ ਖੂਹ ਦੇ ਪਾਣੀ ਤੋਂ ਬਣੀ ਸਰੋਵਰ 'ਚ ਇਸ਼ਨਾਨ ਕਰਨ ਨਾਲ ਸਪਤਮੀ ਅਤੇ ਪੂਰਨਾ ਵਰਗੇ ਖਾਸ ਦਿਨਾਂ ਤੇ ਹਜ਼ਾਰਾਂ ਲੋਕ ਇੱਥੇ ਆਉਂਦੇ ਹਨ। ਕੁਝ ਲੋਕਾਂ ਦਾ ਮੰਨਣਾ ਹੈ ਕਿ ਗੁਰੂ ਦੇ ਬਾਗ ਵਿੱਚ ਰੁੱਖ ਲਗਾਉਣ ਨਾਲ ਮਨੋਕਾਮਨਾ ਪੂਰੀ ਹੁੰਦੀ ਹੈ। ਗੁਰੂ ਜੀ ਦੇ ਇਸ ਬਾਗ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਇਮਲੀ ਅਤੇ ਨਿੰਮ ਦੇ ਰੁੱਖਾਂ ਦੇ ਪੌਦੇ ਵੀ ਇੱਥੇ ਸੁਰੱਖਿਅਤ ਹਨ। ਇਸ ਤੋਂ ਇਲਾਵਾ ਝੀਲ ਵਿੱਚ ਘੁੰਮਦੀਆਂ ਰੰਗ ਬਰੰਗੀਆਂ ਮੱਛਲੀਆਂ ਤੁਹਾਨੂੰ ਮੋਹ ਲੈਣਗੀਆਂ। ਪਟਨਾ ਸਾਹਿਬ ਦਾ ਤਖਤ ਸ੍ਰੀ ਹਰਿਮੰਦਰ ਸਾਹਿਬ ਗੁਰੂ ਕਾ ਬਾਗ ਦੀਦਾਰਗੰਜ ਬਾਜ਼ਾਰ ਕਮੇਟੀ ਤੋਂ ਪੂਰਬ ਵੱਲ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ।